ਸੋ ਜੇ ਐਂ ਕਹਿਣਾ ਹੋਵੇ ਕਿ ਚਾਲੀ ਸਾਲਾਂ ਤੋਂ Tarksheel ਸੁਸਾਇਟੀ 'ਚ ਜੁੜੇ ਆ, ਉਹ ਜੁੜਿਆ ਇੰਨੀਆਂ ਸਾਰੀਆਂ ਗੱਲਾਂ ਜਿਹੜੀਆਂ ਪਹਿਲਾਂ ਨਹੀਂ ਸੀ ਪਤਾ ਹੁੰਦਾ। ਮਸਲਨ ਲੋਕਾਂ ਨੂੰ ਭੂਤ ਚਿੰਬੜ ਜਾਂਦੇ ਆ, ਕਿਸੇ ਦੇ ਘਰੇ ਖੂਨ ਦੇ ਛਿੱਟੇ ਡਿੱਗਦੇ ਆ, ਕਿਸੇ ਦੇ ਅੱਗ ਲੱਗ ਜਾਂਦੀ ਆ, ਕਿਸੇ ਦੇ ਇੱਟਾਂ ਵੱਟੇ ਵੱਜਦੇ ਆ, ਕਿਸੇ ਨੂੰ ਦੰਦਲਾਂ ਪੈਂਦੀਆਂ, ਦੌਰੇ ਪੈਂਦੇ ਆ, ਕਿੰਨਾ ਕੁਛ ਹੁੰਦਾ। ਜਿਹੜੀ ਗੱਲ ਨੂੰ ਸਮਾਜ ਨੇ ਓਪਰੀਆਂ ਕਸਰਾਂ ਨਾਲ, ਭੂਤਾਂ ਪ੍ਰੇਤਾਂ ਨਾਲ, ਚੀਲਾਂ ਕਚੀਲਾਂ ਨਾਲ ਜੋੜਿਆ ਹੋਇਆ ਸੀ, ਜਦੋਂ ਤੋਂ ਵਿਗਿਆਨ ਨੇ ਤਰੱਕੀ ਕੀਤੀ ਹੈ, Punjab ਦੇ ਅੰਦਰ ਜਦੋਂ ਤੋਂ Tarksheel ਸੁਸਾਇਟੀ ਬਣੀ ਹੈ, ਤਾਂ ਅੱਜ ਇਹ ਗੱਲ ਪੱਕੇ ਤੌਰ ਤੇ ਸਥਾਪਿਤ ਕਰਤੀ ਕਿ ਪੂਰੀ ਧਰਤੀ ਦੇ ਉੱਤੇ, Punjab ਦੀ ਗੱਲ ਨਹੀਂ ਮੈਂ ਕਰ ਰਿਹਾ, ਭਾਰਤ ਦੀ ਗੱਲ ਨਹੀਂ ਕਰ ਰਿਹਾ, ਪੂਰੇ ਸੰਸਾਰ 'ਚ ਮਰੇ ਹੋਏ ਬੰਦੇ ਦਾ ਭੂਤ ਕਿਤੇ ਨਹੀਂ ਹੁੰਦਾ। ਫਿਰ ਲੋਕੀ ਹੈਰਾਨ ਹੋ ਜਾਂਦੇ ਆ ਵੀ ਲੋਕਾਂ ਨੂੰ ਤਾਂ ਚਿੰਬੜ ਜਾਂਦੇ ਆ। ਇਸ ਗੱਲ ਤੇ ਵੀ ਆਪਾਂ ਇੱਕ ਪੂਰੀ ਗੱਲਬਾਤ, ਇੱਕ ਪੂਰਾ ਐਪੀਸੋਡ ਆ ਜਿਹੜਾ ਉਹ ਆਪਾਂ ਰੱਖਾਂਗੇ। ਦੂਜੀ ਗੱਲ ਕਈ ਵਾਰੀ ਸਾਡੇ ਮਨਾਂ 'ਚ ਆ ਜਾਂਦੀ ਹੈ, ਜਿਹੜੀਆਂ ਪੁਰਾਣੀਆਂ ਜਿਹੀਆਂ ਗੱਲਾਂ ਚੱਲਦੀਆਂ ਵੀ ਨੰਬਰਦਾਰ ਮੱਥੇ ਲੱਗਿਆ ਬਹੁਤ ਮਾੜਾ ਹੁੰਦਾ, ਬਿੱਲੀ ਰਾਹ ਕੱਟ ਗਈ ਮਾੜੀ ਹੈ, ਛਿੱਕ ਵੱਜੀ ਬਹੁਤ ਮਾੜੀ ਹੈ। ਕਈਆਂ ਦੀ ਨਜ਼ਰ ਇੰਨੀ ਭੈੜੀ ਹੁੰਦੀ ਹੈ, ਜੇ ਉਹ ਕਿਸੇ ਬੰਨੀ ਝਾਕ ਪੈਣ, ਜਿਵੇਂ ਕਹਿੰਦੇ ਹੁੰਦੇ ਆ ਇਹ ਤਾਂ ਜਿੱਧਰ ਝਾਕ ਪਏ ਤਾਂ ਪੱਤੇ ਨਹੀਂ ਹੈ, ਦਰਖਤ ਨਹੀਂ ਹਰਾ ਹੁੰਦਾ, ਵੀ ਉਹਨਾਂ ਦੀ ਨਜ਼ਰ ਇੰਨੀ ਮਾੜੀ ਹੁੰਦੀ ਹੈ ਬਸ ਜਿਹਨੂੰ ਲਾ ਦੇਣ ਸੁਆਹ ਹੀ ਹੋ ਜਾਂਦਾ। Tarksheel ਸੁਸਾਇਟੀ ਨੇ ਇਹ ਵੀ ਚੈਲੰਜ ਕੀਤਾ ਕਿ ਨੰਬਰਦਾਰ ਮੱਥੇ ਲੱਗਿਆ ਮਾੜਾ ਨਹੀਂ ਹੁੰਦਾ, ਨਾ ਬਿੱਲੀ ਦਾ ਰਾਹ ਕੱਟਿਆ ਮਾੜਾ ਹੁੰਦਾ, ਨਾ ਕੁੱਤੇ ਦੇ ਕੰਨ ਮਾਰੇ ਮਾੜੇ ਹੁੰਦੇ ਆ, ਨਾ ਕਿਸੇ ਦੀਆਂ ਅੱਖਾਂ 'ਚੋਂ ਕੋਈ ਇਹੋ ਜਿਹਾ ਪਦਾਰਥ ਨਿਕਲਦਾ ਜਿਹੜਾ ਦੂਜੇ ਦਾ ਨੁਕਸਾਨ ਕਰਦੇ। ਫਿਰ ਸਾਡੇ ਮਨਾਂ 'ਚ ਇੱਕ ਸਵਾਲ ਆਉਂਦਾ ਹੋਊ ਵੀ ਫਿਰ ਸਮਾਜ ਇਹਨੂੰ ਮੰਨੀ ਕਿਉਂ ਜਾਂਦਾ, ਤਾਂ ਕਿੰਨੇ ਚਿਰ ਤੋਂ ਸੱਚੀਆਂ ਹੋਈਆਂ ਪਈਆਂ ਗੱਲਾਂ। ਮਸਲਨ ਛੋਟੀ ਜਿਹੀ ਗੱਲ ਲੈ ਲਓ ਆਪਾਂ, ਛਿੱਕ ਵੱਜਣ ਵਾਲੀ ਲੈ ਲਓ, ਵਿਗਿਆਨ ਦਾ ਯੁੱਗ ਆ, ਇਹ ਗੱਲਾਂ ਵੀ ਐਂ ਕਹਿ ਲਓ ਵੀ ਸਾਰੀਆਂ ਐਕਸਪਲੇਨ ਕਰਤੀਆਂ, ਖੋਲ ਕੇ ਦੱਸਤੀਆਂ ਵੀ ਭਾਈ ਛਿੱਕ ਆਉਂਦੀ ਕਿਉਂ ਆ। ਹੁਣ ਜੇ ਸਾਨੂੰ ਇਹ ਪਤਾ ਲੱਗ ਜੇ ਕਿ ਛਿੱਕ ਆਉਂਦੀ ਕਿਉਂ ਆ, ਮੈਨੂੰ ਲੱਗਦੀ ਹੈ ਤੁਸੀਂ ਸਾਰੇ ਇਹ ਫੈਸਲਾ ਆਪ ਹੀ ਕਰ ਸਕਦੇ ਹੋ ਵੀ ਇਹ ਤਾਂ ਸਾਡੇ ਸਰੀਰ ਵਾਸਤੇ ਚੰਗੀ ਹੁੰਦੀ ਹੈ। ਕਿਉਂ ਆਉਂਦੀ ਹੈ ਛਿੱਕ? ਅੱਧੇ ਮਿੰਟ 'ਚ ਆਪਾਂ ਗੱਲ ਨੂੰ ਸਮਝੀਏ। ਜਦੋਂ ਵੀ ਕੋਈ ਸਾਫ਼ ਹਵਾ ਤੋਂ ਬਿਨਾਂ ਕੋਈ ਮੱਖੀ, ਮੱਛਰ, ਨਜ਼ਲਾ, ਜ਼ੁਕਾਮ, ਬਦਬੂਦਾਰ ਗੈਸ, ਕੋਈ ਧੂੜ ਦਾ ਕਣ ਸਾਡੇ ਨੱਕ ਰਾਹੀਂ, ਸਾਹ ਰਾਹੀਂ ਅੰਦਰ ਜਾਂਦਾ ਹੈ, ਤਾਂ ਸਾਡੇ ਫੇਫੜੇ ਕਹਿ ਲਓ ਜਾਂ ਨੱਕ ਦਾ ਜਿਹੜਾ ਸਿਸਟਮ ਕਹਿ ਲਓ, ਉਹ ਉਹਦੇ ਖਿਲਾਫ, ਤਾਂ ਕਿ ਬਾਹਰੋਂ ਕੋਈ ਮਾੜੀ ਚੀਜ਼ ਜਾ ਕੇ ਅੰਦਰ ਖਰਾਬ ਨਾ ਕਰੇ, ਅੰਦਰ ਬਿਮਾਰੀ ਨਾ ਪੈਦਾ ਕਰੇ, ਉਹ ਅੰਦਰੋਂ ਪ੍ਰਤੀਕਿਰਿਆ ਕਰਦੇ ਆ। ਤੇ ਹੁੰਦਾ ਕੀ ਹੈ, ਇਕੱਠੀ ਹਵਾ ਅੰਦਰੋਂ ਫੇਫੜੇ ਬਾਹਰ ਮਾਰਦੇ ਆ, ਤੇ ਜਿਹੜਾ ਕੁਛ ਨੱਕ 'ਚ ਹੋਰ ਜਿਹੜੇ ਵੀ ਸਾਹ ਪ੍ਰਣਾਲੀ ਵਾਲੇ ਪਾਸੇ ਗਿਆ ਹੁੰਦਾ ਉਹ ਜਾਂਦਾ। ਤੁਸੀਂ ਹੈਰਾਨ ਹੋਵੋਗੇ, ਇੱਕ ਸੌ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਹੁੰਦੀ ਹੈ ਛਿੱਕ ਦੀ।
ਕਹਿਣ ਦਾ ਮਤਲਬ ਕੀ ਹੈ? ਹੁਣ ਛਿੱਕ ਉਦੋਂ ਆਉਂਦੀ ਹੈ ਸਾਨੂੰ, ਜਾਂ ਫਿਰ ਐਂ ਕਈ ਵਾਰੀ ਤੁਸੀਂ ਆਪ ਹੀ ਵਰਤਿਆ ਹੋ, ਨਜ਼ਲਾ ਜ਼ੁਕਾਮ ਲੱਗਿਆ, ਬਹੁਤ ਛਿੱਕਾਂ ਆਉਂਦੀਆਂ। ਕਿਉਂ ਆਉਂਦੀਆਂ ਭਲਾ? ਨਜ਼ਲਾ ਅੰਦਰ ਡਿੱਗਦਾ, ਫੇਫੜੇ ਨਹੀਂ ਚਾਹੁੰਦੇ ਕਿ ਉਹਨਾਂ ਦੀ ਜਿਹੜੀ ਅੰਦਰਲੀ ਤੰਦਰੁਸਤੀ ਹੈ ਖਰਾਬ ਹੋ, ਅੰਦਰੋਂ ਇਕੱਠੀ ਹਵਾ ਮਾਰ ਕੇ ਉਹ ਮਾਰਦੇ ਆ ਕੱਢ ਕੇ ਸਾਰਾ ਕੁਝ। ਫਿਰ ਇਹ ਮਾੜਾ ਹੋਇਆ ਕਿ ਚੰਗਾ ਛਿੱਕ ਦਾ ਆਉਣਾ? ਇਹ ਹੁਣ ਤੁਸੀਂ ਆਪ ਹੀ ਸੋਚਣਾ।